ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਦੀ ਵੀਡੀਓ ਦੇਖਣ ਵਾਲੇ ਸਾਰੇ ਮੇਰੇ ਭੈਣਾਂ ਭਾਈਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ ਤੇ ਵਾਲੇਕੁਮ ਸਲਾਮ, ਸਲਾਮ ਅਲੈਕੁਮ ਤੇ ਨਾਲ ਦੇ ਨਾਲ ਕਿਉਰਾ। ਸੋ ਆਪਾਂ ਚੱਲੇ ਅੱਜ ਕੋਸਕੋ, ਜਿਹੜਾ ਕਿ ਨਿਊਜ਼ੀਲੈਂਡ ਦੇ ਨਾਰਥ 'ਚ ਪੈ ਜਾਂਦਾ ਸਾਈਡ ਤੇ। ਉੱਥੇ ਕੋਸਕੋ ਇੱਕ ਵੱਡਾ ਕਾਫੀ ਸਟੋਰ ਆ, ਉੱਥੇ ਅੱਜ ਜਾਣਾ ਆਪਾਂ ਸਮਾਨ ਲੈਣ। ਸੋ ਨਾਲ ਦੇ ਨਾਲ ਆਪਾਂ ਦੇਖਾਂਗੇ ਕਿੰਨਾ ਕੁ ਰਸ਼ ਹੈਗਾ ਕਿ। ਸੋ ਅੱਜ ਹੈਗਾ ਆ ਨਾਲ ਦੇ ਆਪਣੇ ਜਿਹੜਾ ਸਾਲ ਆ ਦੋ ਹਜ਼ਾਰ ਚੌਵੀ ਦਾ ਆਖਰੀ ਦਿਨ ਵਾ ਅੱਜ, ਦੋ ਹਜ਼ਾਰ ਚੌਵੀ ਦਾ ਲਾਸਟ ਡੇ। ਸੋ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਨਵਾਂ ਸਾਲ ਵੀ ਚੜ੍ਹ ਜਾਣਾ ਹੈ, ਜਿਹੜਾ ਕਿ ਨਿਊਜ਼ੀਲੈਂਡ ਦੇ ਵਿੱਚ ਸਭ ਤੋਂ ਪਹਿਲਾਂ ਨਵਾਂ ਸਾਲ ਚੜ੍ਹਦਾ ਆ। ਤੇ ਆਓ ਫਿਰ ਤੁਹਾਨੂੰ ਲੈ ਕੇ ਚੱਲੀਏ ਆਪਾਂ ਕੋਸਕੋ ਸੁਪਰ ਮਾਰਕੀਟ ਦੇ ਵਿੱਚ, ਉੱਥੇ ਜਾ ਕੇ ਦਿਖਾਉਂਦੇ ਆ ਸ਼ੋਪਿੰਗ ਕਿੱਦਾਂ ਕਿੱਦਾਂ ਰਸ਼ ਹੈਗਾ ਆ ਜਾਂ ਕਿਹੜੀ ਚੀਜ਼ ਉੱਥੇ ਵਧੀਆ ਆ। ਦੱਸਿਓ ਫਿਰ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗੀ, ਤੇ ਹੋਰ ਵੀ ਮੇਰੇ ਵੀਡੀਓ ਹੈਗੀਆਂ ਆ, ਉਹ ਵੀ ਜਾ ਕੇ ਆਪ ਜੀ ਚੈੱਕ ਕਰ ਸਕਦੇ ਆ। ਤੇ ਨਾਲ ਦੇ ਨਾਲ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰ ਲਿਓ, ਉਸ ਦਾ ਵੀ ਨਾਮ ਹੈਗਾ ਆ deepabazidwala ਮੇਰੇ ਇੰਸਟਾਗ੍ਰਾਮ ਚੈਨਲ ਤੇ, ਠੀਕ ਆ ਜੀ। ਸੋ ਜੇ ਆਪ ਜੀ ਕੋਲ ਟਿਕਟੋਕ ਹੈਗੀ ਆ, ਟਿਕਟੋਕ ਤੇ ਵੀ ਫੋਲੋ ਕਰ ਸਕਦੇ ਆ। ਸੋ ਬਣੇ ਰਹੋ ਵੀਡੀਓ ਦੇ ਨਾਲ। ਆਜੋ ਫਿਰ ਲੈ ਕੇ ਚੱਲੀਏ ਤੁਹਾਨੂੰ। You guys ready to go?
Costco ਦੇ ਵਿੱਚ।
Let's go. Ishan, are you ready? ਅਸੀਂ ਜਾਂਦੇ ਸੀਗੇ ਕੋਸਕੋ ਤੇ, ਆਪਾਂ ਹਾਰਵੇ ਨਾਰਮਨ ਵਾਲਿਆਂ ਦੇ ਆਏ ਇੱਥੇ, ਹਾਰਵੇ ਨਾਰਮਨ ਵਾਲਿਆਂ ਦੇ। ਇਹਨਾਂ ਨੇ ਨਾ ਕਲੀਅਰੈਂਸ ਲਾਈ ਹੋਈ ਹੈ ਇੱਥੇ, ਇਹ ਸਟੋਰ ਬੰਦ ਹੋਣ ਲੱਗਾ ਆ ਤੇ ਉਹ ਜਾ ਕੇ ਦੇਖਦੇ ਆ ਕੀ ਹੈਗਾ ਇੱਥੇ। ਬਾਣੀ ਚੱਲੀਏ?
ਟਰਾਈ ਕਰਦੇ ਆ।
ਚਲੋ ਪੁੱਤ ਚੱਲੀਏ। ਨਿਸ਼ਾਨ ਚੱਲ ਚੱਲ ਯਾਰ ਚੱਲੀਏ ਆਪਣਾ, ਚੱਲੀਏ ਹੁਣ ਗਾਹਾਂ ਨੂੰ। ਦਿਲਸ਼ਾਨ ਚੱਲੋ ਹੁਣ, ਇਲ ਤਾਂ ਕਰਨ ਲੱਗੇ ਹੋ ਦਿਲਸ਼ਾਨ। ਉਹ ਯਾਰ ਇਹ ਤਾਂ ਆਹ ਤਾਂ ਬਹੁਤ ਘੈਂਟ ਆ ਯਾਰ। ਪੁੱਛਦੇ ਆ ਕਿੰਨੇ ਦਾ, ਉਹਨੂੰ ਪੁੱਛਿਆ ਕਿੰਨੇ ਦਾ ਹੈ? ਘੈਂਟ ਆ ਚੀਜ਼ ਯਾਰ। ਯਾਰ ਆ ਵੀ ਘੈਂਟ ਆ, ਉਹ ਜ਼ਿਆਦਾ ਵਧੀਆ ਲੱਗਿਆ ਮੈਨੂੰ।
ਪੁੱਛ ਕੇ ਦੇਖਦੇ ਆ।
ਇਹ ਉਹਦਾ ਵਧੀਆ ਇਹਦੇ ਲਈ ਬਣ ਕੇ ਵਗੈਰਾ ਲਈ ਕੰਫਰਟੇਬਲ ਆ ਪੂਰੀ, ਸਪੋਰਟ ਕਰਦਾ ਬੈਕ ਨਾਲ, ਬੈਕ ਸਪੋਰਟ ਕਰਦਾ ਇਹਦਾ ਸਪਾਈਨਲ ਨੂੰ। ਇਹ ਹੈਗਾ ਦੋ ਹਜ਼ਾਰ ਦਾ ਤੇ ਉਹ ਵੀ ਦੋ ਹਜ਼ਾਰ ਪੱਚੀ ਸੌ।
ਸੋ ਲੋ ਜੀ, ਹਾਰਵਰ ਨੋਵਰ ਵਾਲਿਆਂ ਦੇ ਆਪਾਂ ਗੇੜੀ ਕੱਢਿਆਂ ਦੀ, ਗੇੜੀ ਮਾਰਿਆ, ਦੇਖ ਆਏ ਕੀ ਕੀ ਹੈਗਾ ਇਹਨਾਂ ਦੇ। ਸੋ ਇਸ ਤੋਂ ਬਾਅਦ ਹੁਣ ਆਪਾਂ ਚੱਲੇ ਹਾਂ ਕੋਸਕੋ ਨੂੰ। ਆਓ ਲੈ ਕੇ ਚੱਲੇ ਕੋਸਕੋ।
ਪਾਰਕਿੰਗ ਆ ਅਪ ਲੈਵਲ ਤੇ ਇਹਦੀ, ਉਸੇ ਲਾਣੇ ਪਾਰਕਿੰਗ ਲਾਣੇ ਆ ਉੱਥੇ ਜਾ ਕੇ। Parking one, parking two. ਨਹੀਂ, ਕੋਸਕੋ ਦੀ ਪਾਰਕਿੰਗ 'ਚ ਆ ਗਏ ਆਪਾਂ। ਐਦਾਂ ਲੱਗਦਾ ਜਿੱਦਾਂ ਦਿੱਲੀ ਏਅਰਪੋਰਟ ਦੀ ਪਾਰਕਿੰਗ 'ਤੇ ਆਪਾਂ ਗੱਡੀ 'ਚ ਬਹਿਣਾ ਹੁੰਦਾ ਪੰਜਾਬ ਜਾਣ ਵਾਸਤੇ। ਪੰਜਾਬੀ ਆ ਗਏ ਕੋਸਕੋ ਦੇ ਵਿੱਚ। ਆ ਹੈਗਾ ਐਂਟਰੈਂਸ ਇੱਥੇ ਦਾ ਕੋਸਕੋ ਦਾ। ਟਰਾਲੀ ਚੱਕਦਾ ਪਿਆ ਆਪਣਾ ਪਵਨ ਬਾਈ। ਪਵਨ, ਦੋ ਟਰਾਲੀਆਂ ਲੈ ਲਈ ਕਿ ਇੱਕ? ਦੋ ਲੈ ਲੈਂਦੇ ਆ, ਦੋ ਦੋ ਟਰਾਲੀਆਂ ਲੈਂਦੇ ਆ। ਕਰੋ ਚੈੱਕ ਇੱਥੇ ਦਾ ਵਿਊ। ਦੇਖੋ, ਸਵੇਰੇ ਸਵੇਰੇ ਨਾ ਇੱਥੇ ਪੂਰਾ ਰਸ਼ ਪੈ ਜਾਂਦਾ ਆ ਮਾਰਕੀਟ ਦੇ ਵਿੱਚ। ਦੇਖੋ, ਐਦਾਂ ਬੰਦੇ ਜਾਂਦੇ ਆ, ਜਦ ਕਿ ਅੱਜ ਨਾ ਮੰਗਲਵਾਰ ਦਾ ਦਿਨ ਵਾ ਤਾਂ ਵੀ। ਦਿਲਸ਼ਾਨ ਨੂੰ ਅਸੀਂ ਇੱਥੇ ਬਿਠਾ ਲਿਆ, ਦਿਲਸ਼ਾਨ ਹੋ ਗਿਆ ਖੁਸ਼ ਪੂਰਾ। ਆਏਗਾ ਲੱਖਾ ਬਾਈ, ਆਪਣਾ ਸੁੱਖਾ ਬਾਈ, ਬਿੱਲਾ, ਦਿਲਸ਼ਾਨ, ਦਿਲਸ਼ਾਨ, ਬਾਣੀ। ਦੇਖੋ ਕਿੰਨਾ ਰਸ਼ ਆ ਉੱਥੇ, ਥੱਲੇ ਜਾ ਕੇ ਦੇਖੋ ਐਂਟਰੈਂਸ ਤੇ ਹੀ। ਤੇ ਆ ਬਾਹਰਲਾ ਇੱਥੋਂ ਦਿਖਦਾ ਆ ਬਾਹਰੋਂ, ਪੂਰਾ ਨਾ ਬਣਾਇਆ ਹੋਇਆ ਆ ਇੱਕਦਮ ਘੈਂਟ ਚੀਜ਼। ਆ ਜਾਓ ਵੀ, ਆ ਜਾਓ, ਆ ਜਾਓ ਮਿੱਤਰੋ, ਆ ਜਾਓ ਫਟਾਫਟ। ਆ ਗਏ ਜੀ, ਐਂਟਰੀ ਕਰ ਗਈ ਆਪਾਂ, ਐਂਟਰੀ ਕਰ ਲਈ ਆਪਾਂ ਹੁਣ। ਤੇ ਬਾਣੀ ਵੀ ਆ ਗਈ ਆਪਣੇ ਨਾਲ, ਅੰਦਰ ਸਾਰੇ ਆ ਗਏ ਨਿਆਣੇ। ਦੇਖੋ ਕਿੱਡੀ ਵੱਡੀ ਮਾਰਕੀਟ ਆ। ਅੱਜ ਉੱਥੇ ਹਜੇ ਰਸ਼ ਹੈ ਨਹੀਂਗਾ ਪੀਜੇ ਵਾਲੀ ਸ਼ਾਪ ਤੇ। ਇੱਥੇ ਖਾਣੇ ਪੀਣੇ ਦਾ ਪੂਰਾ ਬਣਾਉਂਦਾ। ਵੀਹ ਡਾਲਰ ਦਾ ਨਾ ਇੱਥੇ ਉਹ ਦਿੰਦੇ, ਇਹ ਉਹ ਦਿੰਦੇ ਆ ਆਪਣੇ ਪੀਜ਼ਾ ਦਿੰਦੇ ਆ ਚੀਜ਼ ਵਾਲਾ ਕਾਫੀ ਜ਼ਿਆਦਾ। ਪਵਨ, ਅੱਜ ਨਾ ਪਹਿਲੀ ਵਾਰ ਹੋਇਆ ਇੱਦਾਂ ਕੋਈ ਹੈ ਨਹੀਂ, ਪਹਿਲੀ ਵਾਰ ਅੱਜ ਆ ਕੋਈ ਹੋਇਆ ਨਹੀਂ। ਸੋ ਲੱਗਿਆ ਹੋਇਆ ਇਹਨਾਂ ਦਾ ਸਮਾਨ ਸਮੂਨ ਸਾਰਾ ਸਪੈਸ਼ਲ ਵਗੈਰਾ। ਤੇ ਦੇਖੀ ਪਵਨ ਮੋਰ ਦੇਖੀ, ਆਪਾਂ ਪਰੇ ਨੂੰ ਨਿਕਲ ਜਾਣਾ, ਪਰਲੇ ਪਾਸੇ ਆ ਫੂਡ ਦਾ ਸਮਾਨ। ਆਹ ਸਾਰੀ ਇੱਥੇ ਬਿੱਲ ਵਗੈਰਾ ਕਰਾਉਣਾ ਪੈਂਦਾ। ਹਜੇ ਸੰਗਤ ਆਉਣ ਲੱਗ ਪਈ ਆ, ਜਿਹੜੇ ਕਸਟਮਰ ਵਗੈਰਾ ਆ। ਤੇ ਫਾਰਮੇਸੀ ਵਗੈਰਾ ਹੈਗੀ ਆ ਪਰਲੇ ਪਾਸੇ, ਉੱਥੋਂ ਵੀ ਸਮਾਨ ਸਮੂਨ ਆਪਾਂ ਲੈਣੇ ਆ। ਦੇਖੋ ਪੂਰਾ ਰਸ਼ ਪੈਣ ਲੱਗ ਪਿਆ ਆ ਸਵੇਰੇ ਸਵੇਰੇ।
ਇੱਥੇ ਸਾਰਾ ਨਾ ਥੋਕ ਦਾ ਸਮਾਨ ਮਿਲਦਾ ਹੈ ਵਾਲੇ ਸਟੋਰ ਦੇ ਵਿੱਚ। ਮਿਲੇ ਟਰਾਲੀ ਪਰੇ ਕਰ ਲੈ ਮੇਰੇ ਬਾਈ।
ਇੱਥੇ ਪਾਸਤੇ ਵਗੈਰਾ ਸਾਰਾ ਹੀ ਸਮਾਨ ਮਿਲ ਜਾਂਦਾ ਜੀ, ਰੰਗ ਬਰੰਗਾ ਜੋ ਵੀ ਲੈਣਾ ਘਰ ਦੇ ਕਿਚਨ ਦੇ ਵਿੱਚ ਜੋ ਵੀ ਰਸ- ਸਮਾਨ ਵਗੈਰਾ ਨਾ। ਦਾਲਾਂ ਵਗੈਰਾ ਦੇਖੋ ਲੱਗੀਆਂ ਹੋਈਆਂ ਆ। ਚਾਰ ਕਿਲੋ ਦਾਲ ਦਾ ਪੈਕਟ ਹੈਗਾ ਚੌਦਾਂ ਡਾਲਰ ਦਾ। ਮੂੰਗੀ ਮਸਰਾਂ ਦੀ ਦਾਲ, ਛੋਲਿਆਂ ਦਾ ਚੌਦਾਂ ਲੱਗਿਓ ਆ, ਚੌਦਾਂ ਡਾਲਰ ਦਾ ਛੋਲਿਆਂ ਦਾ ਵੀ। ਆਹ ਮਿਕਸ ਦਾਲ ਲੱਗੀ ਹੋਈ ਆ ਸੂਪ ਵਗੈਰਾ ਬਣਾਉਣ ਨੂੰ। ਇੱਕ ਇਹ ਵੀ ਲੈ ਕੇ ਜਾਂਦੇ ਆ ਜੀ। ਇਹਦੇ ਵਿੱਚ ਬੜੀ ਯਾਰ ਦੂਜੀ ਆ, ਇਹਦੇ 'ਚ ਪਾਇਆ ਉਹਨਾਂ ਨੇ ਕਣਕ ਵੀ ਪਾਈ ਹੋਈ ਆ।
ਆਹ ਵਾਲੀ ਗੰਨ ਇਹਨਾਂ ਨੇ ਲਾਈ ਹੋਈ ਹੈ, ਜਿਹਦਾ ਮਸਾਜ ਵਾਲੀ ਗੰਨ ਤਿੰਨ ਸੌ ਡਾਲਰ ਦੀ ਜਾਂ ਢਾਈ ਸੌ ਡਾਲਰ ਦੀ ਸੀਗੀ ਪਹਿਲਾਂ, ਇਹਨਾਂ ਨੇ ਤਿੰਨ ਸੌ ਦੀ ਲਾਤੀ ਹੁਣ। ਆਹ ਪੀਸ ਪਏ ਆ ਤੇ ਦੇਖੋ ਜੇ ਡਿਸਕਾਊਂਟ ਵਗੈਰਾ ਦਊਗੇ ਤਾਂ ਪੁੱਛ ਕੇ ਦੇਖਾਂਗੇ ਇਹਨਾਂ ਨੂੰ। ਮੈਨੂੰ ਲੱਗਦਾ ਨਹੀਂ ਬਸ। ਵੈਸੇ ਸੋਨਾ ਦਿਖਾਈਏ, ਇੱਥੇ ਤਾਂ ਸੋਨਾ ਵੀ ਹੈ। ਇਹਨਾਂ ਦੇ ਸੋਨੇ ਦੇ ਬਿਸਕੁਟ ਵੀ ਰੱਖੇ ਹੋਏ ਆ, ਪਤਾ ਨਹੀਂ ਇਹਦੇ ਵਿੱਚ ਹੈਗਾ ਕਿ ਨਹੀਂ, ਦਿਖਾਉਂਦੇ ਆ ਤੁਹਾਨੂੰ। ਉਹ ਵੀ ਚੱਕ ਦਿੱਤੇ ਇਹਨਾਂ ਨੇ, ਪਹਿਲਾਂ ਹੁੰਦੇ ਸੀ ਇੱਥੇ ਪਏ, ਕਾਫੀ ਚੇਂਜ ਕਰ ਦਿੱਤਾ ਇਹਨਾਂ ਨੇ। ਆਹ ਡੋਰਬੈਲ ਵਗੈਰਾ ਪਈਆਂ ਆ। ਭੱਜਣ ਲੱਗਾ ਇਹ। ਉਹ ਟਰਾਲੀ ਅੜ ਗਈ ਮੈਨੂੰ ਲੱਗਦਾ ਉਹਨਾਂ ਦੀ, ਗੱਭੇ ਖੜ ਗਈ ਟਰਾਲੀ, ਖਰਾਬ ਹੋਈ ਸੀ, ਚੱਲ ਪਈ ਆ।